ਰਸ਼ੀਆ ਦੀ ਲੜਾਈ ਚੱਲ ਰਹੀ ਹੈ ਅ, ਅ, ਯੂਕਰੇਨ ਦੇ ਨਾਲ, ਜਿਹੜੀ ਕਿ ਅਕੋਰਡਿੰਗ ਟੂ ਮਿਸਟਰ ਟਰੰਪ Ukraine ਨੇ ਸ਼ੁਰੂ ਕੀਤੀ ਹੈ, ਬਟ ਬਾਕੀ ਜਿਹੜੀ ਦੁਨੀਆ ਹੈਗੀ ਆ, ਉਹ ਕਹਿੰਦੀ ਹੈ ਕਿ ਰਸ਼ੀਆ ਨੇ ਸ਼ੁਰੂ ਕੀਤੀ ਹੈ। ਉਹ ਪਹਿਲਾਂ ਕ੍ਰਾਈਮੀਆ ਤੇ ਕਬਜ਼ਾ ਕੀਤਾ ਸੀਗਾ, ਬਾਅਦ ਚ ਉੱਥੇ ਤੇ ਇਹ ਉਹ ਚੱਲ ਰਹੀ ਹੈ। ਅਖੀਰ ਲੜੋਗੇ ਕਿੰਨੀ ਕੁ ਦੇਰ ਤੱਕ? ਬਾਡੀਜ਼ ਘਟਣ ਲੱਗ ਪਈਆਂ ਨੇ, ਬੰਦੇ ਚਾਹੀਦੇ ਨੇ। ਇਸੇ ਕਰਕੇ ਰਸ਼ੀਆ ਦੀ ਇਹ ਆਫੀਸ਼ੀਅਲੀ ਮੰਨ ਲਿਆ ਗਿਆ ਕਿ ਨਾਰਥ ਕੋਰੀਆ ਦੀ ਫੌਜ ਉੱਥੇ ਆ ਕੇ, ਫੌਜੀ ਆ ਕੇ ਲੜ ਰਹੇ ਨੇ ਰਸ਼ੀਆ ਵਾਸਤੇ। ਬੰਦੇ ਘਟਣ ਲੱਗੇ ਹੋਏ ਨੇ ਤੇ ਪੂਰੇ ਕਿਵੇਂ ਕਰਨੇ ਨੇ? ਰਸ਼ੀਅਨ ਜਿਹੜੇ ਅ, ਸਰਕਾਰ ਹੈ, ਉਹਦੀਆਂ ਫੋਰਸਸ ਨੇ, ਉਹ ਫਿਰ ਬੰਦਿਆਂ ਨੂੰ ਫੜਨ ਲੱਗੇ ਹੋਏ ਨੇ। ਬੰਦੇ ਕਿੱਥੋਂ ਫੜੇ ਜਾ ਸਕਦੇ ਆ? ਜਿਹੜੇ ਹੈਲਥੀ ਹੋਣਗੇ, ਤਕੜੇ ਹੋਣਗੇ, ਲੜਾਈ ਕਰਨ ਦੇ ਯੋਗ ਹੋਣਗੇ, ਉਹ ਕਿੱਥੋਂ ਜਾਣਗੇ? ਪਤਾ ਕਿੱਥੇ ਜਾਣ ਲੱਗੇ ਆ? ਜਿੱਥੇ ਜਿਮਸ ਬਣੇ ਹੋਏ ਨੇ। ਜਿੱਥੇ ਜਿਮ ਹੈ ਜੀ, ਉੱਥੇ ਜਾਂਦੇ ਨੇ ਇਕੱਠੇ ਹੋ ਕੇ ਫੌ- ਅ, ਫੌਜ ਵਾਲੇ। ਉੱਥੇ ਜਿੰਨੇ ਲੋਕ ਅੰਦਰ ਹੈਗੇ ਨੇ, ਉਹਨਾਂ ਨੂੰ ਫੜ ਕੇ ਨਾਲ ਲੈ ਜਾਂਦੇ ਨੇ। ਉਹਨਾਂ ਨੂੰ ਫੌਜ ਵਿੱਚ ਭਰਤੀ ਕਰਨ ਲੱਗੇ ਹੋਏ ਨੇ ਜ਼ਬਰਦਸਤੀ। ਉਸ ਦੇਸ਼ ਦੇ ਵਿੱਚ ਚੱਲਦੀ ਹੈ ਡਿਕਟੇਟਰਸ਼ਿਪ ਹੈ, ਅ, ਕੋਈ ਨਹੀਂ ਸੁਣਨ ਵਾਲਾ ਹੈਗਾ ਔਰ ਉਹਨਾਂ ਨੂੰ ਬੰਦੇ ਚਾਹੀਦੇ ਹੈਗੇ ਆ ਔਰ ਉਹ ਇਸ ਤਰ੍ਹਾਂ ਦੀ ਉੱਥੇ ਘਟਨਾਕ੍ਰਮ ਸ਼ੁਰੂ ਹੋਇਆ ਹੈ। ਲੋਕੀ ਅ, ਫਿਰ ਉਹ ਬਾਹਰ ਨਿਕਲਦੇ ਆ।